ਗਿਆਨ ਸਿੰਘ ਮਾਨ ਸਾਹਿਬ, ਮਾਨ ਸਾਹਿਬ ਦੇ ਚਚੇਰੇ ਭਰਾ ਨੇ, ਉਹਨਾਂ ਨੇ ਖੁਦ ਕਹਿ ਕੇ ਬਿਨਾਂ ਕਿਸੇ ਸ਼ਰਤ ਦੇ ਜਿਹੜੇ ਪਰਚੇ ਕੀਤੇ ਆ ਰੱਦ ਹੋਣੇ ਚਾਹੀਦੇ ਆ। ਇੱਕ ਮਿੱਤਰ ਪੁੱਛੇ ਸੀ ਕਿ ਸੁਖਬੀਰ ਬਾਦਲ ਤੁਹਾਡੀ ਸਟੇਜ ਤੇ ਉੱਥੇ ਕੀ ਕਰ ਰਹੇ ਸੀਗੇ ਹਨਾ, ਪਰ ਬੋਲਣ ਵਾਲੇ ਤੇ ਖੜਨ ਵਾਲੇ ਖੜਦੇ ਨੇ, ਸਹੀ ਗਲਤ ਦੀ ਚੋਣ ਕਰਨੀ ਵੀ ਤਾਂ ਤੁਹਾਡੇ ਤੇ ਹੁੰਦੀ ਹੈ ਨਾ।
ਜੀ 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 ਦੇਖੋ, ਮੈਂ ਦੋਨਾਂ ਚੀਜ਼ਾਂ ਦਾ ਜਵਾਬ ਦੇਣਾ ਚਾਹਾਂਗਾ। ਪਹਿਲਾਂ ਤੇ ਧੰਨਵਾਦ ਜਿੰਨੇ ਵੀ ਸਾਡੇ ਹੱਕ 'ਚ ਬੋਲੇ ਨੇ, ਸਿਆਸੀ ਤਨਜ਼ੀਮਾਂ, ਚਾਹੇ ਉਹ ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ ਬਾਦਲ, ਚਾਹੇ ਅਕਾਲੀ ਦਲ ਪੁਨਰ ਸੁਰਜੀਤੀ ਵਾਲੇ, ਇਹ ਸਾਰੀ ਅਕਾਲੀ ਪੋਲਿਟਿਕਸ ਆ ਗਈ।
ਜੀ। ਹੂੰ ਹੂੰ ਜੀ।
ਮਿਸਲ ਸਤਲੁਜ ਵਾਲੇ, ਉਹ ਵੀ ਇੱਕ ਤਰ੍ਹਾਂ ਨਾਲ ਪੰਥਕ ਪੋਲਿਟਿਕਸ ਚੋਂ ਹੀ ਨੇ। ਫਿਰ ਇਸ ਤੋਂ ਇਲਾਵਾ ਤੁਸੀਂ ਦੇਖੋ ਭਾਰਤੀ ਜਨਤਾ ਪਾਰਟੀ, ਕਾਂਗਰਸ, ਲੈਫਟਿਸਟ,
ਹੂੰ ਜੀ। ਹੂੰ
ਇਹ ਸਾਰਿਆਂ ਨੇ ਹੀ ਸਪੋਰਟ ਕੀਤਾ ਹੈ।
ਬਿਲਕੁਲ।
ਠੀਕ ਹੈ ਜੀ।
ਹੂੰ
ਕਿਸਾਨ ਜਥੇਬੰਦੀਆਂ,
ਹੂੰ
ਫਿਰ ਅਧਿਆਪਕ ਜਥੇਬੰਦੀਆਂ, ਅੱਜ ਤੇ ਇੱਕ ਪੰਚਾਇਤ ਨੇ ਮਤਾ ਪਾਇਆ ਹੋਇਆ, ਹਿਸਾਬ ਲਾ ਲਓ।
ਜੀ। ਜੀ।
ਤੇ ਇਸ ਮਾਮਲੇ ਦੇ ਵਿੱਚ ਕੱਲ ਬੜੇ ਵੱਡੇ ਵੱਡੇ ਪੱਤਰਕਾਰ ਉੱਥੇ ਪਹੁੰਚੇ ਹੋਏ ਸਨ, ਵੱਡੇ ਵੱਡੇ ਪੱਤਰਕਾਰ, ਮੈਂ ਹੁਣ ਇੱਕ ਅੱਧੇ ਦਾ ਨਾਮ ਨਹੀਂ ਲੈ ਸਕਦਾ, ਬਹੁਤ ਵੱਡੇ ਵੱਡੇ ਪੱਤਰਕਾਰ, ਥੰਮ ਨੇ ਜਿਹੜੇ ਪੱਤਰਕਾਰਤਾ ਦੇ, ਉਹ ਸਾਰੇ ਉੱਥੇ ਪਹੁੰਚੇ ਹੋਏ ਸਨ।
ਜੀ। ਹੂੰ ਹੂੰ ਕਿੱਡੀ ਵੱਡੀ ਗੱਲ ਹੁੰਦੀ ਵੈਸੇ।
ਨਹੀਂ ਤਾਂ ਪੱਤਰਕਾਰਾਂ ਦੇ ਵੀ ਵਖਰੇਵੇਂ ਰਹਿੰਦੇ ਨੇ, ਜਥੇਬੰਦੀਆਂ ਦੇ ਵਖਰੇਵੇਂ ਰਹਿੰਦੇ ਪੱਤਰਕਾਰਾਂ ਦੇ, ਉਹ ਵੀ ਉੱਥੇ ਇਕੱਠੇ ਸਨ।
ਜੀ। ਹੂੰ
ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਜਿਹੜੇ ਲੋਕ ਸੈਂਟਰਲਿਸਟ ਲੋਕ ਨੇ ਜਾਂ ਵਿਦਵਾਨ ਲੋਕ ਨੇ, ਉਹਨਾਂ ਨੇ ਵੀ ਸਪੋਰਟ ਕੀਤੀ ਫੁੱਲ।
ਜੀ। ਵਿਦਿਆਰਥੀ ਜਥੇਬੰਦੀਆਂ ਦਾ ਵੀ ਜ਼ਿਕਰ ਹੋ ਰਿਹਾ ਸੀ, ਉਹ ਵੀ।
ਵਿਦਿਆਰਥੀ ਜਥੇਬੰਦੀਆਂ ਵਾਲੇ ਆਏ ਨੇ ਜੀ, ਆਏ ਨੇ ਬਿਲਕੁਲ।
ਹੂੰ
ਕਹਿਣ ਦਾ ਮਤਲਬ ਹੈ ਕਿ ਭਈ ਸਾਰੇ ਹੀ ਕਿਤੇ ਨਾ ਕਿਤੇ ਸਪੋਰਟਿਵ ਰੋਲ 'ਚ ਸਨ।
ਜੀ।
ਤੇ ਪੱਤਰਕਾਰ ਤੇ ਮੈਂ ਕੋਈ ਪਠਾਨਕੋਟ ਤੋਂ ਆਇਆ ਸੀ, ਕੋਈ ਕਿਤੋਂ ਆਇਆ ਸੀ, ਕੋਈ ਕਿਤੋਂ ਆਇਆ ਸੀ, ਇੰਨੀ ਠੰਡ ਦੇ ਵਿੱਚ ਇੰਨੇ ਸਫ਼ਰ ਤੈਅ ਕਰਕੇ, ਤਾਂ ਬਈ ਉਹ ਸਾਰਿਆਂ ਦਾ ਧੰਨਵਾਦ ਹੈ।
ਹੂੰ ਜੀ। ਬਿਲਕੁਲ।
ਦੂਜੀ ਚੀਜ਼ ਕਿ ਧੰਨਵਾਦ ਗਿਆਨ ਸਿੰਘ ਮਾਨ ਦਾ ਵੀ।
ਹੂੰ
ਗਿਆਨ ਸਿੰਘ ਮਾਨ ਤੋਂ ਇਲਾਵਾ ਜੇ ਤੁਸੀਂ ਵੇਖੋ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਕੁਝ ਸਰਕਾਰ ਚੋਂ ਵੀ ਜਿਹੜੇ ਬੰਦੇ ਜ਼ਮੀਰ ਵਾਲੇ ਹੁੰਦੇ, ਉਹਨਾਂ ਨੇ ਵੀ ਫੋਨ ਕੀਤਾ ਮੈਨੂੰ, ਵਿਅਕਤੀਗਤ ਬੰਦਿਆਂ ਦੇ ਰਿਲੇਸ਼ਨ ਹੁੰਦੇ ਨੇ, ਤਾਂ ਮਤਲਬ ਕਿ ਅੰਦਰ ਖਾਤੇ ਕਿਤੇ ਨਾ ਕਿਤੇ ਗੱਲ ਚੱਲ ਰਹੀ ਆ।
ਜੀ। ਹੂੰ
ਕੱਲ ਕੋਈ ਕਿਸੇ ਮਹਿਕਮੇ ਦੀ ਮੀਟਿੰਗ ਸੀ, ਉਹਦੇ ਵਿੱਚ ਵੀ ਇਹ ਚਰਚਾ ਚੱਲਦੀ ਰਹੀ ਆ ਕਿ ਯਾਰ ਇਹ ਗਲਤ ਹੋ ਰਿਹਾ ਹੈ।
ਹੂੰ
ਅੱਛਾ, ਗਿਆਨ ਸਿੰਘ ਮਾਨ ਤੋਂ ਇਲਾਵਾ ਜੋ ਐਮ ਐਲ ਏ ਨੇ ਰਣਵੀਰ ਸਿੰਘ ਭੁੱਲਰ, ਉਹਨਾਂ ਦੀ ਸੁਪਤਨੀ ਹੈ ਬੀਬੀ ਅਮਨ ਜੀ, ਤਾਂ ਉਹ ਉਹਨਾਂ ਨੇ ਵੀ ਗਿਆਨ ਸਿੰਘ ਮਾਨ ਨੂੰ ਸਪੋਰਟ ਕੀਤਾ ਕਿ ਬਿਲਕੁਲ ਰੱਦ ਹੋਣੇ ਚਾਹੀਦੇ।
ਜੀ। ਹੂੰ
ਹੁਣ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਜਿਹੜੇ ਬੰਦੇ ਸਾਨੂੰ ਇਹ ਗੱਲ ਕਹਿੰਦੇ ਹੋ ਕਿ ਅਸੀਂ ਗਲਤ ਆ, ਤਾਂ ਗਿਆਨ ਸਿੰਘ ਮਾਨ ਨੂੰ ਕੀ ਕਹੋਗੇ ਤੁਸੀਂ?
ਹੂੰ ਹੂੰ ਸਭ ਦੀ ਸੂਝ-ਬੂਝ ਤੇ ਗਲਤ ਨਹੀਂ ਹੋ ਸਕਦੀ ਹੈ ਨਾ।
ਕਿ ਗਿਆਨ ਸਿੰਘ ਮਾਨ ਨਹੀਂ ਨਹੀਂ ਚਲੋ ਗਿਆਨ ਸਿੰਘ ਮਾਨ ਉਹਨਾਂ ਦਾ ਬਿਆਨ ਇਦਾਂ ਮੰਨਿਆ ਜਾਂਦਾ ਹੈ ਕਿ ਜੋ ਗੱਲ ਮਾਨ ਸਾਹਿਬ ਨਹੀਂ ਕਹਿ ਸਕਦੇ ਉਹ ਗੱਲ ਗਿਆਨ ਗਿਆਨ ਸਿੰਘ ਮਾਨ ਕਹਿਣਗੇ।
ਹੂੰ। ਜੀ।
ਲੈਂਡ ਪੂਲਿੰਗ ਤੇ ਵੀ ਉਹਨਾਂ ਦਾ ਜਿਹੜਾ ਪੋਸਟ ਆਇਆ ਸੀ ਉਸਨੇ ਸੰਕੇਤ ਦੇ ਦਿੱਤੇ ਸਨ ਕਿ ਕੁਝ ਵੱਡਾ ਹੋਣ ਜਾ ਰਿਹਾ ਔਰ ਵੱਡਾ ਹੋਇਆ।
ਹੂੰ। ਬਿਲਕੁਲ।
ਉਹ ਹਰ ਇੱਕ ਗੱਲ ਤੇ ਟਿੱਪਣੀ ਨਹੀਂ ਕਰਦੇ ਗਿਆਨ ਸਿੰਘ ਮਾਨ, ਜੇ ਤੁਸੀਂ ਦੇਖਿਆ ਹੋਵੇਗਾ।
ਜੀ ਜੀ ਬਿਲਕੁਲ।
ਤੋ ਇਹ ਮਤਲਬ ਕਿ ਸਾਡੇ ਵਾਸਤੇ ਇੱਕ ਬਹੁਤ ਵਧੀਆ ਗੱਲ ਰਹੀ ਕਿ ਭਾਈ ਗਿਆਨ ਸਿੰਘ ਮਾਨ ਕੱਟੋ ਕੱਟੇ ਮੰਨਦੇ ਆ।
ਹੂੰ।
ਤੁਸੀਂ ਹੁਣ ਕੀ ਮੰਨਦੇ ਹੋ
ਜੀ।
ਕਿ ਮਾਨ ਸਾਹਿਬ ਦੇ ਭਰਾ ਨੂੰ ਤੁਸੀਂ ਰੱਦ ਕਰੋਗੇ, ਉਹਨਾਂ ਦੇ ਨਜ਼ਰੀਏ ਨੂੰ ਰੱਦ ਕਰੋਗੇ ਕਿ ਨਹੀਂ?
ਹੂੰ।
ਹੁਣ ਆ ਜਾਈਏ ਤੁਹਾਡੀ ਦੂਜੀ ਗੱਲ ਤੇ ਕਿ ਭਾਈ ਉੱਥੇ ਸੁਖਬੀਰ ਸਿੰਘ ਬਾਦਲ ਜਾਂ ਬੈਂਸ ਸਾਹਿਬ ਕੀ ਕਰਦੇ ਸਨ। ਦੇਖੋ, ਇਹ ਵੀ ਨੈਰੇਟਿਵ ਜਿਹੜਾ ਚਲਾਇਆ ਗਿਆ ਨਾ, Aam Aadmi ਪਾਰਟੀ ਵੱਲੋਂ ਚਲਾਇਆ ਗਿਆ, ਇਹਨਾਂ ਦੇ I T cell ਵੱਲੋਂ ਚਲਾਇਆ ਗਿਆ।
ਹੂੰ। ਜੀ।
ਹੁਣ ਮੈਂ ਤੁਹਾਨੂੰ ਦੱਸਦਾ, ਪਹਿਲੀ ਗੱਲ ਮੈਂ ਉੱਥੇ ਜਿਹੜੇ ਵੀ ਕੋਈ ਮੌਜੂਦ ਹੈ ਸੱਜਣ, ਉਹਨਾਂ ਨੂੰ ਪਤਾ ਲੱਗ ਗਿਆ ਹੋਵੇਗਾ। ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਚਲੋ ਜ਼ਿਆਦਾਤਰ ਨਾਵਾਂ ਦਾ ਹੁੰਦਾ ਚੱਕਰ, ਆਪਾਂ ਵਿੱਚ ਹੀ ਆ, ਮੈਂ ਕਦੇ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਦਾ। ਮੈਂ ਸਟੇਜ ਵਗੈਰਾ ਤੇ ਜ਼ਿਆਦਾ ਨਾ ਮੈਨੂੰ ਚੱਸ ਹੈ, ਕਈਆਂ ਨੂੰ ਹੁੰਦਾ ਨਾ ਮਾਈਕ ਤੇ ਜਾਣ ਦਾ, ਫਰੇਮ ਚ ਆਉਣ ਦਾ, ਉੱਥੇ ਮੌਜੂਦ ਸੱਜਣਾਂ ਨੂੰ ਪਤਾ ਹੋਏਗਾ ਮੈਂ ਪਿੱਛੇ ਸੀ।
ਹੂੰ ਹੂੰ। ਜੀ ਜੀ।
ਮੈਂ ਬਾਈਟਾਂ ਦਿੱਤੀਆਂ ਨੇ ਵੱਖ-ਵੱਖ ਜਿਹੜੇ ਉੱਥੇ, ਮੈਂ ਨਹੀਂ ਦੇਖਿਆ ਕੋਈ ਛੋਟਾ ਚੈਨਲ ਹੈ ਵੱਡਾ ਚੈਨਲ ਹੈ, ਮੈਂ ਆਪਣੀ ਗੱਲ ਦੂਰ ਤੱਕ ਰੱਖਣ ਵਾਸਤੇ ਸਾਰਾ ਦਿਨ ਬਾਈਟਾਂ ਦਿੱਤੀਆਂ ਨੇ।
ਹੂੰ। ਜੀ। ਹੂੰ। ਜੀ ਜੀ।
ਠੀਕ ਹੈ ਜੀ, ਸਟੇਜ ਚੱਲ ਰਿਹਾ ਸੀਗਾ, ਉਹ ਓਪਨ ਸਟੇਜ ਸੀ, ਉਹਦੇ ਤੇ ਉਸ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਬੋਲ ਚੁੱਕੇ ਸਨ, ਐਮਪੀ ਨੇ, ਉੱਥੇ ਅਜੇਪਾਲ ਸਿੰਘ ਬਰਾੜ ਬੋਲ ਚੁੱਕੇ ਸੀ।
ਹੂੰ। ਹੂੰ। ਜੀ।
ਠੀਕ ਹੈ ਜੀ, ਕਿਉਂਕਿ ਮੈਂ ਸਟੇਜ ਦਾ ਕੋਈ ਸੰਚਾਲਕ ਨਹੀਂ, ਨਾ ਮੈਂ ਪ੍ਰਬੰਧਕ ਸਟੇਜ ਦਾ ਸੀਗਾ।
ਹੂੰ।
ਠੀਕ ਹੈ ਜੀ, ਸਟੇਜ ਦਾ ਆਪਾਂ ਨੂੰ ਤਾਂ ਮੈਨੂੰ ਤਾਂ ਐਂਡ ਤੇ ਜਦੋਂ ਆਵਾਜ਼ ਵੱਜੀ ਵੀ ਆ ਯਾਰ ਆ, ਤਾਂ ਮੈਂ ਗਿਆ ਤੇ ਆਪਦੇ ਪੰਜ ਦਸ ਮਿੰਟ ਜੋ ਮੈਂ ਬੋਲ ਬੋਲਣੇ ਸੀ ਬੋਲਿਆ ਤੇ ਮੈਂ ਥੱਲੇ ਆ ਗਿਆ।
ਜੀ। ਜੀ।
ਠੀਕ ਹੈ, ਜਦੋਂ ਤੁਸੀਂ ਓਪਨ ਸਟੇਜ ਕੀਤੀ ਆ, ਤੁਹਾਡੇ ਵੱਖ-ਵੱਖ ਜਿਹੜੇ ਪਾਰਟੀਆਂ ਦੇ ਨੁਮਾਇੰਦੇ ਬੋਲ ਚੁੱਕੇ ਆ, ਤਾਂ ਫਿਰ ਤੁਸੀਂ ਇੱਕ ਵਿਅਕਤੀ ਵਿਸ਼ੇਸ਼ ਨੂੰ ਕਿਵੇਂ ਰੋਕੋਗੇ?
ਹੂੰ। ਜੀ।
ਗੱਲ ਇਹ ਹੋ ਗਈ ਕਿ ਦੂਜੀ ਚੀਜ਼ ਲੁਕਾ ਲਈ ਗਈ ਕਿ ਉੱਥੇ ਵੱਖ-ਵੱਖ ਤਨਜ਼ੀਮਾਂ ਦੇ ਬੰਦੇ ਆਏ ਸਨ, ਉਹ ਬੋਲ ਚੁੱਕੇ ਸਨ ਬੁਲਾਰੇ।
ਹੂੰ।
ਠੀਕ ਹੈ ਜੀ, ਉਹ ਬੋਲ ਚੁੱਕੇ ਸਨ।
ਜੀ।
ਹਾਲਾਂਕਿ ਮੇਰਾ ਮੰਨਣਾ ਕੁਝ ਜਥੇਬੰਦੀਆਂ ਦੇ ਆਗੂ ਰਹਿ ਗਏ ਆ, ਮੈਂ ਉਹਨਾਂ ਤੋਂ ਚਲੋ ਮਾਫੀ ਵੀ ਮੰਗ ਲੈਣਾ ਕਿ ਉਹਨਾਂ ਦਾ ਬੋਲਣਾ ਵੀ ਬਣਦਾ ਸੀ, ਸ਼ਾਇਦ ਟਾਈਮ ਵਗੈਰਾ ਨਹੀਂ ਦਿੱਤਾ।
ਹੂੰ। ਜੀ।
ਪਰ ਜਦੋਂ ਤੁਸੀਂ ਓਪਨ ਸਟੇਜ ਕੀਤੀ ਆ, ਇਹ ਫੈਸਲਾ ਹੋਇਆ ਕਿ ਬਾਈ ਕੋਈ ਵੀ ਆਵੇ, ਬੋਲਣ ਦਾ ਮਸਲਾ ਹੈ, ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਆ।
ਹੂੰ, ਸੱਦਾ ਖੁੱਲ੍ਹਾ ਸੀ। ਜੀ।
ਉੱਥੇ ਕਾਮਰੇਡਾਂ ਦੇ ਜਿਹੜੇ ਹੈਗੇ ਨੇ ਬੁਲਾਰੇ ਜਥੇਬੰਦੀਆਂ ਦੇ, ਉੱਥੇ ਬੱਚੇ ਜਿਹੜੇ ਨੌਜਵਾਨ ਆ ਉਹ ਵੀ ਬੋਲ ਕੇ ਗਏ ਨੇ।
ਹੂੰ। ਜੀ ਜੀ।
ਜਦੋਂ ਤੁਸੀਂ ਓਪਨ ਸਟੇਜ ਰੱਖੀ ਆ, ਵੱਖ-ਵੱਖ ਬੁਲਾਰੇ ਵੱਖ-ਵੱਖ ਪਾਰਟੀਆਂ ਦੇ ਬੋਲ ਚੁੱਕੇ ਆ, ਐਮਪੀ ਗਾਂਧੀ ਸਾਹਿਬ ਬੋਲ ਚੁੱਕੇ ਆ, ਤੁਸੀਂ ਇੱਕ ਬੰਦੇ ਨੂੰ ਕਿਵੇਂ ਰੋਕ ਸਕਦੇ ਹੋ ਬਈ?
ਹੂੰ। ਜੀ। ਬਿਲਕੁਲ।
ਤਾਂ ਮੇਰੇ ਖਿਆਲ ਦੇ ਨਾਲ ਇਹ ਚੀਜ਼ ਫਿਰ ਐਥੀਕਲੀ ਸਹੀ ਨਹੀਂ ਜਾਂਦੀ ਕਿ ਤੁਸੀਂ ਇੱਕ ਪਾਰਟੀ ਨੂੰ ਜਾਂ ਤਾਂ ਕਿਸੇ ਨੂੰ ਵੀ ਨਾ, ਜਾਂ ਤਾਂ ਆਯੋਜਕ ਕਹਿੰਦੇ ਕਿ ਹਾਂ ਬਾਈ ਅਸੀਂ ਕਿਸੇ ਨੂੰ ਵੀ ਨਹੀਂ ਬੋਲਣ ਦਿੰਦੇ।
ਹੂੰ। ਜੀ। ਬਾਕੀ ਜਿਹੜਾ ਚੱਲ ਕੇ ਸਪੋਰਟ ਵਾਸਤੇ ਗਿਆ ਤੇ welcome ਹੋਣਾ ਚਾਹੀਦਾ।
ਤਾਂ ਮੇਰੇ ਖਿਆਲ ਦੇ ਨਾਲ ਇਹ ਕੋਈ ਪਾਪ ਵਾਲੀ ਗੱਲ ਨਹੀਂ ਹੈ ਯਾਰ, ਮੇਰੇ ਨਜ਼ਰੀਏ ਮੁਤਾਬਕ, ਕਿ ਬਾਈ ਜੇ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਆ, ਸਿਆਸਤ ਕਿਸੇ ਦੀ ਮੰਦੀ ਚੰਗੀ ਇੱਧਰ ਉੱਧਰ ਹੋ ਸਕਦੀ ਆ, ਪਰ ਗੱਲ ਤੇ ਵਿਚਾਰਾਂ ਦੇ ਸਪੇਸ ਦੀ ਆ।
ਹੂੰ। ਜੀ।
ਉਹ ਸਪੇਸ ਆਪੋਜੀਸ਼ਨ ਨੂੰ ਵੀ ਚਾਹੀਦਾ, ਸਪੇਸ ਪੱਤਰਕਾਰਤਾ ਨੂੰ ਵੀ ਚਾਹੀਦਾ ਤੇ ਆਮ ਨਾਗਰਿਕ ਨੂੰ ਵੀ ਚਾਹੀਦਾ।
ਹੂੰ। ਹੂੰ।
ਮੈਂ ਕੱਲ ਵੀ ਕਿਹਾ ਸੀ ਕਿ ਯਾਰ ਬੋਲਣ ਦਾ ਅਧਿਕਾਰ ਕੱਲਾ ਪੱਤਰਕਾਰ ਕੋਲ ਥੋੜੀ ਹੈ।
ਹੂੰ। ਹੂੰ।
ਜਿਹੜੇ ਲੋਕ ਸਾਡੇ ਤੇ ਸਵਾਲ ਕਰਦੇ ਆ, ਜਿਹੜੇ ਹੁਣ ਮੇਰੀ ਫੋਰ ਫੋਰਚੂਨਰ ਦਾ ਬੜਾ ਮੁੱਦਾ ਬਣਾਈ ਫਿਰਦੇ ਮੇਰੀ ਆ, ਤੁਹਾਨੂੰ ਪਤਾ ਹੀ ਆ ਮੇਰੇ ਕੋਲ ਕੀ ਆ, ਹਨਾ, ਉਹ ਵੀ ਤਾਂ ਆਪਦੇ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਦਾ ਆਨੰਦ ਲੈ ਰਹੇ ਆ ਨਾ, ਆਨੰਦ ਲੈ ਰਹੇ ਆ।
ਫੋਰਚੂਨਰ, ਉਹ ਮੈਨੂੰ ਤੇ ਹਾਸਾ ਹੀ ਆ ਗਿਆ ਮੈਨੂੰ ਪੋਸਟ ਪੜ੍ਹ ਕੇ। ਜੀ। ਹੂੰ, ਲੈ ਰਹੇ ਆ ਬਿਲਕੁਲ।
ਤਾਂ ਗੱਲ ਇਹ ਹੈ ਕਿ ਆਮ ਬੰਦੇ ਦੀ ਗੱਲ ਜਿਹੜੀ ਹੈ ਨਾ ਵਿਚਾਰਾਂ ਦੀ ਆਜ਼ਾਦੀ ਦੀ, ਵੀ ਜੇ ਇੱਥੇ ਮਾਨ ਸਾਹਿਬ ਦੀ ਉਹ ਮਤਲਬ ਕਿ ਗਲਤ ਵੀਡੀਓ ਹੈ ਤਾਂ ਗਲਤ ਵੀਡੀਓ ਠੀਕ ਹੈ, ਤੁਸੀਂ ਜਦੋਂ ਉਹਨੂੰ ਫੇਕ ਕਰਾਰ ਦੇ ਦਿੱਤਾ ਤਾਂ ਫਿਰ ਗਾਂਹ ਦੀ ਗਾਂਹ ਜਿਨ੍ਹਾਂ ਨੇ ਸ਼ੇਅਰ ਕੀਤਾ ਉਹ ਤੁਸੀਂ ਉਹ ਵੀ ਚੱਕ ਲੈਂਦੇ ਹੋ, ਠੀਕ ਹੈ ਨਾ।
ਹੂੰ। ਹੂੰ। ਹੂੰ।
ਜਦੋਂ ਤੁਸੀਂ ਕਹਿ ਦਿੱਤਾ ਕਿ ਇਹ ਗਲਤ ਹੈ ਤਾਂ ਅਗਲੇ ਨੂੰ ਮੌਕਾ ਦੇ ਦਿਓ ਕਿ ਹਾਂ ਬਾਈ ਵਾਰਨ ਕਰਦੇ ਆ, ਤੁਸੀਂ ਇੰਨੀ ਦੇਰ ਤੱਕ ਆਪਦਾ ਕੰਟੈਂਟ ਹਟਾ ਲਓ, ਜੇ ਕੋਈ ਨਹੀਂ ਹਟਾਉਂਦਾ ਤਦ ਕਾਰਵਾਈ ਕਰ ਲਓ।
ਜੀ। ਹੂੰ। ਹਾਂ, ਫੇਰ ਕਾਰਵਾਈ ਕਰ ਲਓ, ਬਿਲਕੁਲ।
ਤਾਂ ਗੱਲ ਇਹ ਹੈ ਕਿ ਭਾਈ ਇਹ ਮਸਲਾ ਜਿਹੜਾ ਸੀਗਾ ਨਾ, ਮੈਨੂੰ ਵੀ ਫੋਨ ਆਏ ਸਵੇਰੇ, ਉਹ ਲਾਂਭੇ ਵਗੈਰਾ ਵੀ ਦਿੱਤੇ ਗਏ।
ਹੂੰ।
ਮੈਂ ਮੈਂ ਤਾਂ ਕਿਹਾ ਕਿ ਯਾਰ ਜਾਂ ਤਾਂ ਉਹ ਸਾਰਿਆਂ ਵਾਸਤੇ ਬੰਦ ਹੁੰਦੇ, ਆਯੋਜਕ ਫੈਸਲਾ ਕਰਦੇ, ਪ੍ਰਬੰਧਕ ਫੈਸਲਾ ਕਰਦੇ ਤੇ ਕੋਈ ਵੀ ਨਾ ਬੋਲਦਾ, ਸਾਰੇ ਆਉਂਦੇ ਸ਼ਮੂਲੀਅਤ ਕਰ ਲੈਂਦੇ।
ਜੀ। ਹੂੰ।
ਪਰ ਜਦੋਂ ਸਵੇਰ ਤੋਂ ਉੱਥੇ ਬੁਲਾਰੇ ਬੋਲਣੇ ਸਟਾਰਟ ਕਰ ਚੁੱਕੇ ਸਨ, ਦੁਪਹਿਰ ਤੋਂ, ਸੌਰੀ ਸਵੇਰ ਤੋਂ ਜੁੜੇ, ਦੁਪਹਿਰ ਤੋਂ ਬਾਅਦ ਬੋਲਣਾ ਸਟਾਰਟ ਕਰ ਚੁੱਕੇ ਸੀ, ਤੇ ਸ਼ਾਮ ਨੂੰ ਤੁਸੀਂ ਇੱਕ ਧਿਰ ਨੂੰ ਕਿਵੇਂ ਰੋਕ ਸਕਦੇ ਹੋ?
ਹੂੰ। ਜੀ ਜੀ।
ਤੇ ਅਚਾਨਚੱਕ ਆ ਗਿਆ, ਕਿਸੇ ਨੂੰ ਇਹ ਤਾਂ ਪਤਾ ਹੀ ਨਹੀਂ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਇਹ ਕੀ ਹੋ ਗਿਆ, ਕੀ ਹੋ ਰਿਹਾ।
ਹੂੰ।
ਤਾਂ ਮਤਲਬ ਕਿ ਉਹਨਾਂ ਦਾ ਆਉਣਾ ਵੀ ਅਚਾਨਚੱਕ ਹੀ ਹੋਇਆ, ਜਿੰਨਾ ਕੁ ਮੈਨੂੰ ਪਤਾ ਹੈ ਜੀ।
ਜੀ। ਬਾਕੀ ਚਲੋ ਇਹ ਨਹੀਂ ਕਿ ਜਦੋਂ ਆਪਾਂ ਆਜ਼ਾਦੀ ਦੀ ਗੱਲ ਕਰ ਰਹੇ ਹਾਂ ਤਾਂ ਫਿਰ ਆਜ਼ਾਦੀ ਦੀ ਗੱਲ ਆਪਾਂ ਨੂੰ ਕਰਨੀ ਚਾਹੀਦੀ ਹੈ, ਹਰੇਕ ਬੰਦੇ ਨੂੰ ਆਜ਼ਾਦੀ ਦੇਣੀ ਵੀ ਚਾਹੀਦੀ ਹੈ।
ਹੂੰ
ਤੇ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ। ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਮਾਨ ਸਰਕਾਰ ਨੂੰ ਕੋਈ ਬਹਾਨਾ ਨਹੀਂ ਲੱਭਿਆ, ਇਸ ਕਰਕੇ ਸੁਖਬੀਰ ਬਾਦਲ ਦਾ ਨਾਮ ਲੈ ਰਹੇ। ਤੇ ਖੈਰ ਆਪਣੇ ਆਮ ਲੋਕਾਂ ਦੇ ਦੋਸਤਾਂ ਦੇ ਸਵਾਲ ਵੀ ਨੇ।
ਨਹੀਂ, ਉਹੀ ਗੱਲ ਹੈ ਨਾ, ਗੱਲ ਅੱਧੀ ਜਾਂਦੀ ਹੈ, ਅੱਧੀ ਜਾਂਦੀ ਹੈ।
ਜੀ।
ਉਹ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ, ਲੋਕਾਂ ਨੂੰ ਇਹ ਲੱਗਿਆ ਕਿ ਇਕੱਲਾ ਸੁਖਬੀਰ ਸਿੰਘ ਬਾਦਲ ਗਿਆ ਹੈ, ਕਿਉਂਕਿ ਹਾਈਲਾਈਟ ਹੋ ਗਿਆ ਨਾ, ਉਹਨਾਂ ਨੂੰ ਕਵਰੇਜ ਮਿਲ ਗਈ।
ਹੂੰ। ਜੀ।
ਉਹਨਾਂ ਦੀ ਜਿਹੜੀ ਪੀਆਰ ਟੀਮ ਹੈ ਉਹ ਬਹੁਤ ਮਜ਼ਬੂਤ ਹੈ, ਉਹ ਕਵਰੇਜ ਕਰਾ ਲੈਂਦੇ ਆ, ਉਹਨਾਂ ਨੇ ਕਵਰੇਜ ਕਰਾ ਲਈ ਵੱਡੇ ਵੱਡੇ ਅਖਬਾਰਾਂ ਤੋਂ।
ਬਿਲ ਬਿਲਕੁਲ, ਉਹ ਆਪਣੇ ਆਪ ਵੀ ਖੈਰ ਕਰ ਦਿੰਦੇ ਆ ਜੀ।
ਚਲੋ ਇਹ ਵੀ ਇੱਕ ਫਾਇਦਾ ਹੈ ਕਿ ਘੱਟੋ ਘੱਟੋ ਗੱਲ ਸਾਨੂੰ ਤਾਂ ਇਹਨਾਂ ਨੇ ਸਪੇਸ ਹੀ ਨਹੀਂ ਦਿੱਤੀ ਮੇਨ ਸਟ੍ਰੀਮ ਮੀਡੀਆ ਨੇ।
ਹੂੰ।
ਸਰ ਉੱਥੇ ਵੱਡੇ ਵੱਡੇ ਪੱਤਰਕਾਰਾਂ ਨੇ ਗੱਲ ਕਹੀ ਕਿ ਯਾਰ ਇੰਨੀ ਪੱਤਰਕਾਰਾਂ ਦੀ ਯੂਨਿਟੀ ਜਿਹੜੀ ਹੈ ਨਾ ਅੱਜ ਤੱਕ ਨਹੀਂ ਵੇਖੀ ਗਈ, ਬਹੁਤ ਵਧੀਆ ਇਕੱਠ ਹੋਇਆ ਉੱਥੇ, ਬਹੁਤ ਤਰ੍ਹਾਂ ਤਰ੍ਹਾਂ ਦੇ ਉੱਥੇ ਮਤਲਬ ਕਿ ਬੁੱਧੀਜੀਵੀ ਪਹੁੰਚੇ ਆ, ਲੋਕ ਪਹੁੰਚੇ ਆ, ਜਥੇਬੰਦੀਆਂ ਪਹੁੰਚੀਆਂ, ਪਰ ਸਾਨੂੰ ਸਪੇਸ ਨਹੀਂ ਦਿੱਤਾ।
ਜੀ। ਹੂੰ। ਹੂੰ।
ਸ਼ਾਇਦ ਇੱਕ ਅੱਧ ਅਖਬਾਰ ਨੇ ਖਬਰ ਲਾਈ ਹੈ, ਸਾਨੂੰ ਕਿਸੇ ਨੇ ਸਪੇਸ ਨਹੀਂ ਦਿੱਤਾ।
ਜੀ।
ਚਲੋ ਉਹਨਾਂ ਦੀ ਮਰਜ਼ੀ। ਔਰ ਕਮਾਲ ਦੀ ਗੱਲ ਹੈ ਕਿ ਮੇਰੇ ਖਿਆਲ ਦੇ ਨਾਲ Aam Aadmi ਪਾਰਟੀ ਨੇ ਕੱਲ ਸੱਦਾ ਦੇ ਦਿੱਤਾ ਸੀ ਪੱਤਰਕਾਰਾਂ ਨੂੰ ਉਸ ਮੌਕੇ ਤੇ, ਪਤਾ ਨਹੀਂ ਇਹਨਾਂ ਨੇ ਪੀਸੀ ਕੀਤੀ ਹੈ ਕਿ ਨਹੀਂ।
ਹੂੰ
ਸਾਨੂੰ ਉੱਥੇ ਪਤਾ ਲੱਗਿਆ ਕਿ ਆਮ ਆਦਮੀ, ਕਿਉਂਕਿ ਮੈਨੂੰ ਕਿਸੇ ਇੱਕ ਵੱਡੇ ਪੱਤਰਕਾਰ ਦਾ ਫੋਨ ਆ ਰਿਹਾ ਸੀਗਾ ਤਾਂ ਉਸਨੇ ਕਿਹਾ ਕਿ ਯਾਰ ਚਾਮ ਚੱਕਾ ਮੈਸੇਜ ਲੱਗਾ ਹੈ, ਠੀਕ ਹੈ ਨਾ।
ਹੂੰ ਜੀ।
ਸਾਨੂੰ ਤਾਂ ਸਪੇਸ ਹੀ ਨਹੀਂ ਦਿੱਤਾ ਇਹਨਾਂ ਨੇ, ਅਖਬਾਰਾਂ ਵਗੈਰਾ ਨੇ।
ਹੂੰ
ਟ੍ਰਿਬਿਊਨ ਚ ਅੱਜ ਮੈਂ ਇੱਕ ਜ਼ਰੂਰ ਖਬਰ ਪੜ੍ਹੀ ਹੈ, ਪਰ ਉਹਦੇ ਨਾਲ ਕੀ ਹੋਇਆ ਕਿ ਸੁਖਬੀਰ ਸਿੰਘ ਬਾਦਲ ਦੇ ਜਿਹੜੀ ਉਹ ਪੀਆਰ ਟੀਮ ਸੀ ਉਹਨੇ ਨਾਲ ਇਸ ਪ੍ਰਦਰਸ਼ਨ ਨੂੰ ਕਵਰੇਜ ਜ਼ਰੂਰ ਦਵਾ ਦਿੱਤੀ।
ਜੀ। ਕਵਰੇਜ ਜ਼ਰੂਰ।
ਇਹ ਫਾਇਦਾ ਇਧਰੋਂ ਫਾਇਦਾ ਵੀ ਹੋਇਆ, ਚਲੋ ਲਾਂਭਾ ਤਾਂ ਠੀਕ ਹੈ ਸਿਰ ਮੱਥੇ, ਪਰ ਸੱਚ ਜਿਹੜਾ ਪੂਰਾ ਜਾਣਾ ਚਾਹੀਦਾ।
ਜੀ। ਹੂੰ ਜੀ ਜੀ
ਠੀਕ ਹੈ, ਤੁਸੀਂ ਇਹਦੀ ਆਲੋਚਨਾ ਕਰ ਸਕਦੇ ਹੋ ਕਿ ਭਾਈ ਆਯੋਜਕਾਂ ਦੀ ਗਲਤੀ ਹੈ ਜਾਂ ਇਹ ਫੈਸਲਾ ਠੀਕ ਹੈ, ਤੁਸੀਂ ਆਪੋ ਆਪਣੇ ਨਜ਼ਰੀਏ ਮੁਤਾਬਕ ਸੋਚਣ ਲਈ ਆਜ਼ਾਦ ਹੋ, ਪਰ ਸੱਚ ਅਧੂਰਾ ਨਹੀਂ ਜਾਣਾ ਚਾਹੀਦਾ।
ਬਿਲਕੁਲ। ਹੂੰ ਜੀ। ਹੂੰ।
ਤੁਸੀਂ ਇਹ ਵੀ ਕਹੋ ਕਿ ਦੂਜੇ ਵੀਹ ਪਾਰਟੀਆਂ ਦੇ ਨੁਮਾਇੰਦੇ ਉੱਥੇ ਬੋਲੇ ਸਨ।